ਥਾਲੀਆਂ ਤੇ ਬਹੁਤ ਖਾਧੀਆਂ ਹੋਣਗੀਆਂ ਜੀ। ਆ ਆਪਣੀ ਲੱਗੀ ਹੈ ਸਪੈਸ਼ਲ ਸਰਦਾਈ ਕੋਂਬੋ ਵਾਲੀ ਦਾਰਾ ਸਿੰਘ ਥਾਲੀ, ਪੰਜਾਬ ਦੀ Amritsar ਦੀ ਸਪੈਸ਼ਲ ਕੋਂਬੋ ਥਾਲੀ ਹੈਗੀ ਜੇ।
ਇੱਕ ਵਾਰੀ ਤੇ ਓਏ ਹੋਏ, ਇਹ ਭਾਜੀ ਕੀ ਕੀ ਪਾਤਾ ਜੀ ਇਹ ਚ?
ਇਹ 'ਚ ਆਪਣੇ ਮਨਚੂਰੀਅਨ ਵਾਲੇ ਛੋਲੇ ਆ ਗਏ ਜੀ, ਕੜੀ ਆ ਗਈ ਜੀ ਤੇ ਰਾਜਮਾ ਆ ਗਿਆ ਜੀ।
ਤਿੰਨ ਆਈਟਮਾਂ ਹੋ ਗਈਆਂ।
ਤਿੰਨ ਆਈਟਮਾਂ। ਤੁਸੀਂ ਰਾਜਮਾ ਹੀ ਲੈਣਾ, ਚਾਂਪ ਲੈ ਲਓ ਜੀ। ਠੀਕ ਹੈ ਜੀ, ਆਪਸ਼ਨ ਹੈਗੀ ਤੁਹਾਡੇ ਕੋਲ।
ਅੱਛਾ ਜੀ, ਠੀਕ ਹੈ ਜੀ।
ਚਾਂਪ ਦੀ ਸਟਿੱਕ ਲੈ ਲਓ, ਛੋਲੇ ਲੈਣੇ, ਤੁਸੀਂ ਜੋ ਸਬਜ਼ੀ ਪਵਾਉਣੀ ਹੈ ਤਿੰਨ ਸਬਜ਼ੀਆਂ 'ਚ ਪੈਣਗੀਆਂ, ਜਿਹੜੀ ਸਾਡੇ ਕੋਲ ਅਵੇਲੇਬਲ ਹੈਗੀ, ਤੁਸੀਂ ਜਿਹੜੀ ਮਰਜ਼ੀ ਉਸ ਟਾਈਮ ਪਵਾ ਸਕਦੇ ਹੋ।
ਤਿੰਨ ਸਬਜ਼ੀਆਂ ਤੇ ਨਾਲ ਦੋ ਫੁਲਕੇ।
ਦੋ ਫੁਲਕੇ ਨਾਲ ਸੈਲਡ ਜੀ, ਠੀਕ ਹੈ, ਤੇ ਨਾਲ ਖਾਓ ਵਧੀਆ ਚੀਜ਼, ਨਾਲ ਤੁਹਾਨੂੰ 30 ਰੁਪਏ ਦਾ ਗਲਾਸ ਇੱਕ ਵਧੀਆ ਫ੍ਰੀ ਦੇਵਾਂਗੇ ਸਰਦਾਈ ਦਾ ਨਾਲ ਇੱਕ।
ਵਾਹ ਜੀ ਵਾਹ, ਉਹ ਫ੍ਰੀ ਨਾਲ ਗਲਾਸ।
ਹਾਂਜੀ ਹਾਂਜੀ ਹਾਂਜੀ। ਆਹ ਆਪਣੀਆਂ ਹੋ ਗਈਆਂ ਦੋਨੋਂ ਚੀਜ਼ਾਂ ਰੈਡੀ, ਕੋਂਬੋ ਤਿਆਰ ਹੋ ਗਿਆ, ਨਾਲ ਸਰਦਾਈ ਦਾ ਗਲਾਸ ਤੇ ਨਾਲ ਕੋਂਬੋ।
ਵਾਹ ਜੀ ਵਾਹ,
ਇਹੋ ਜਿਹਾ ਕੋਂਬੋ ਤੁਸੀਂ ਮੇਰੇ ਹਿਸਾਬ ਨਾਲ ਪੰਜਾਬ 'ਚ ਕਿਤੇ ਨਹੀਂ ਵੇਖਿਆ। ਕੋਲਡ ਡਰਿੰਕ, ਹੋਰ ਦੀ ਜੂਸ, ਡਰਾਈ ਫਰੂਟ ਵਾਲਾ ਜੂਸ, ਹੋਰ ਬੜੇ ਕੋਂਬੋ ਵੇਖੇ ਹੋਣਗੇ, ਪਰ ਸਰਦਾਈ ਵਾਲਾ ਕੋਂਬੋ ਕੋਈ ਤੁਹਾਨੂੰ ਦਾਰਾ ਸਿੰਘ ਨਹੀਂ ਬਣਾਉਣ ਲੱਗਾ ਇਸ ਟਾਈਮ।
ਸਹੀ ਹੈ ਭਾਜੀ,
ਆਪਾਂ ਦਾਰਾ ਸਿੰਘ ਤੁਹਾਨੂੰ ਬਣਾਉਣੇ ਆ, ਵਧੀਆ ਖਵਾਉਣੇ ਆ ਤੇ ਵਧੀਆ ਪਿਆਉਣੇ ਆ।
ਸਹੀ ਗੱਲ ਆ ਜੀ। ਵਾਹ ਜੀ ਵਾਹ,
ਥਾਲੀ ਸਿਰਫ ਔਨ ਡਾਈਨਿੰਗ ਹੈਗੀ ਹੈ, ਇੱਥੇ ਆਓ ਤੇ ਸਾਡੇ ਕੋਲ ਖਾਓ। ਤੇ ਬਾਕੀ ਇੱਕ ਗੱਲ ਹੋਰ, ਆਪਣੇ ਸਵੀਗੀ ਜੋਮੈਟੋ ਭਰਾਵਾਂ ਵਾਸਤੇ ਜੋ ਰਾਈਡਰ ਹੈਗੇ ਨੇ, ਉਹਨਾਂ ਵਾਸਤੇ ਆਪਣੇ ਕੋਲ ਸਪੈਸ਼ਲ ਥਾਲੀ ਹੈ 40 ਰੁਪਏ ਵਾਲੀ, ਜਿਹਦੇ 'ਚ 4 ਰੋਟੀਆਂ, 2 ਸਬਜ਼ੀਆਂ, ਤੇ ਉਹ ਉਹਨਾਂ ਨੂੰ 10 ਰੁਪਏ ਹੋਰ ਲੈਸ ਤੇ ਮਿਲੂਗੀ ਜੇ ਉਹ ਔਨ ਡਿਊਟੀ ਹੈਗੇ ਨੇ, ਆਪਣਾ ਆਨਲਾਈਨ ਕੰਮ ਕਰਨ ਦੇ ਨੇ, ਬੈਕ ਟੀ-ਸ਼ਰਟ ਪਾਈ ਹੋਈ ਹੈ, ਤੇ ਉਹਨਾਂ ਨੂੰ 10 ਰੁਪਏ ਲੈਸ ਤੇ ਉਹ ਥਾਲੀ ਮਿਲੂਗੀ।
ਠੀਕ ਹੈ ਜੀ, ਸਹੀ ਹੈ ਜੀ, ਠੀਕ ਹੈ ਜੀ।
ਜੋ ਬੰਦਾ ਘਰ ਨਹੀਂ ਜਾ ਪਾਉਂਦਾ, ਰੋਟੀ ਨਹੀਂ ਖਾ ਪਾਉਂਦਾ ਟਾਈਮ ਨਾਲ, ਉਹ ਸਾਡੇ ਕੋਲ ਆਏ ਤੇ ਰੋਟੀ ਛਕ ਕੇ ਜਾਏ।
ਤੇ ਇਹ ਪਲੇਟ ਦਾ ਭਾਜੀ ਕੀ ਰੇਟ ਰੱਖਿਆ ਜੇ?
ਇਹ ਪਲੇਟ ਦਾ ਸਿਰਫ 90 ਰੁਪਏ, 90 ਰੁਪੀਸ ਵਿਦ ਸਰਦਾਈ ਦਾ ਗਲਾਸ।
90 ਰੁਪਏ।
ਆਪਾਂ ਬਣਾ ਰਹੇ ਹਾਂ ਪਰੌਂਠੇ, ਆਲੂ ਪਰੌਂਠੇ ਤੇ ਪਨੀਰ ਪਰੌਂਠੇ ਦੀ ਸਟਫ ਵਾਲੀ ਸਟਫਿੰਗ ਤਿਆਰ ਹੋ ਰਹੀ ਪਨੀਰ ਦੀ, ਸਿਰਫ ਦੋ ਪਰੌਂਠਿਆਂ ਦੀ।
ਤੇ ਸਟਫਿੰਗ ਕਾਫੀ ਜ਼ਿਆਦੀ ਹੈ, ਦੋ ਪਰੌਂਠਿਆਂ ਦੀ ਹੈ ਜੀ।
ਹਾਂਜੀ।
ਵਾਹ ਜੀ ਵਾਹ, ਪੂਰਾ ਫਿਰ ਕੰਜੂਸੀ ਕੋਈ ਨਹੀਂ ਹੈ ਜੀ, ਪੂਰਾ ਭਰ ਭਰ ਪਾਉਂਦੇ ਸਮਾਨ ਦੇ।
ਨਹੀਂ ਨਹੀਂ, ਪੂਰਾ ਭਰ ਭਰ ਕੇ ਬਸ ਆਪਣੀ ਦੋ ਪਰੌਂਠਿਆਂ ਦੀ ਸਟਫਿੰਗ ਹੈ ਪਨੀਰ ਦੀ।
ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ, ਸਹੀ ਹੈ।
ਹਾਂਜੀ, ਤੇ ਆਲੂ ਦੀ ਸਟਫਿੰਗ ਅਲੱਗ ਤੋਂ ਹੋਣੀ। ਤੇ ਨਾਲ ਆਪਣੇ ਕੜੀ ਹੈਗੀ।
ਇਹ ਕੜੀ ਤਿਆਰ ਕੀਤੀ ਹੈ ਅੱਜ?
ਹਾਂਜੀ, ਆਹ ਕੜੀ ਹੈਗੀ ਹੈ। ਇਹ 'ਚ ਅਜੇ ਪਕੌੜੇ ਪੈਣੇ ਅਜੇ।
ਇਹ ਪਕੌੜਿਆਂ ਵਾਲੀ ਤੇ ਪਕੌੜਿਆਂ ਤੋਂ ਬਿਨਾਂ ਜੇ? ਅੱਛਾ ਜੀ, ਵਾਹ।
ਹਾਂਜੀ, ਅਜੇ ਇਹਦੇ ਤੇ ਰਿੱਝ ਰਹੀ ਸੀ, ਹੁਣੇ ਬੰਦ ਕੀਤੀ ਹੈ।
ਤੇ ਇਹਦਾ ਕੀ ਪ੍ਰਾਈਸ ਰੱਖਿਆ ਜੇ ਕਿਸੇ ਨੇ ਕੜੀ ਲੈਣੀ ਹੋਵੇ ਅਲੱਗ ਨਾਲ ਇਹਦੀ?
ਕੜੀ ਜਿੰਨੇ ਦੀ ਲੈ ਲੈ, 10 ਦੀ ਲੈ ਲੈ, 20 ਦੀ ਲੈ ਲੈ, ਆਪਾਂ ਮਨਾ ਨਹੀਂ ਕਰਦੇ।
ਤੇ ਉਦਾਂ ਕੀ ਪ੍ਰਾਈਸ ਜੇ ਕੜੀ ਚੌਲ ਦਾ?
30 ਰੁਪਏ।
ਤੇ ਜੇ ਪ੍ਰਸ਼ਾਦੇ ਲੈਣੇ ਹੋਣ ਨਾਲ?
ਤੇ ਨਾਲ ਆਪਾਂ 20 ਦੀ ਕੜੀ ਲੈ ਲਈ, ਦੋ ਪ੍ਰਸ਼ਾਦੇ ਲੈ ਲਏ।
ਠੀਕ ਹੈ ਜੀ,
ਹਾਂਜੀ, ਆ ਦੇਖੋ ਤੁਸੀਂ ਸਾਡੇ ਪਨੀਰ ਪਰੌਂਠੇ ਦੀ ਸਟਫਿੰਗ।
ਸਹੀ ਹੈ ਜੀ, ਸਹੀ ਆ।
ਆ ਦੇਖੋ,
ਵਾਹ ਜੀ ਵਾਹ।
ਆ ਨਹੀਂ ਕਿ ਵੀਡੀਓ 'ਚ ਦਿਖਾ ਰਹੇ ਹਾਂ, ਸਾਡੇ ਕੋਲ ਜੋ ਵੀ ਪਨੀਰ ਦਾ ਪਹਿਲਾਂ ਸਪੈਸ਼ਲ ਆਰਡਰ ਦੇ ਕੇ ਜਾਂਦਾ ਹੈ।
ਹਾਂ ਹਾਂਜੀ,
ਹਾਂਜੀ, ਕਿ ਪਨੀਰ ਦਾ ਪਰੌਂਠਾ ਖਾਣਾ, ਤੇ ਅਸੀਂ ਉਹਨੂੰ ਟਾਈਮ ਦੇ ਕੇ ਜਾਂਦੇ ਹਾਂ ਕਿ ਤੂੰ ਆਪਣਾ ਥੋੜਾ ਜਿਹਾ ਟਾਈਮ ਲੈ ਕੇ ਆਇਓ।
ਸਹੀ ਹੈ ਜੀ, ਹਾਂ ਨਹੀਂ ਸਹੀ ਹੈ ਜੀ। ਤੇ ਸਟਫਿੰਗ ਚੰਗੀ ਭਰ ਭਰ ਕੇ ਤੁਸੀਂ ਪਾਈ ਜੇ, ਕੋਈ ਕੰਜੂਸੀ ਨਹੀਂ ਜੇ।
ਨਹੀਂ ਨਹੀਂ, ਕੋਈ ਕੰਜੂਸੀ ਨਹੀਂ ਕਿਸੇ ਵਾਸਤੇ ਨਹੀਂ।
ਵਾਹ ਜੀ ਵਾਹ, ਵੇਖੋ ਕਰੋ ਚੈੱਕ ਜੀ। ਇਹ ਜਿਹੜਾ ਪਰੌਂਠਾ ਛਕੂਗਾ ਆਨੰਦ ਵੀ ਪੂਰਾ ਆਊਗਾ।
ਸਿਫਤੀ ਦਾ ਦੇਸੀ ਘਿਓ।
ਅੱਛਾ ਜੀ, ਇਹ ਸਿਫਤੀ ਦਾ ਵਰਤਦੇ ਜੀ?
ਹਾਂਜੀ, ਆਪਾਂ ਇਹ ਨਹੀਂ ਕਿ ਵੀਡੀਓ 'ਚ ਹੀ ਕਹਿੰਦੇ ਆ, ਸਾਡੇ ਕੋਲ ਜਿੰਨੇ ਪਰੌਂਠੇ ਖਾਣ ਉਹਨੇ ਆਉਂਦੇ ਨੇ, ਉਹਨਾਂ ਸਾਰਿਆਂ ਨੂੰ ਐਵੇਂ ਲਾ ਕੇ ਦਿੰਦੇ, ਕਿਉਂਕਿ ਇੱਕ ਟਿੱਕੀ ਪੂਰੀ ਇੱਕ ਪਰੌਂਠੇ 'ਚ ਲੱਗਦੀ ਆ।
ਵਾਹ ਜੀ ਵਾਹ, ਸਹੀ ਹੈ ਜੀ। ਤੇ ਤੁਸੀਂ ਟਿੱਕੀ ਪੂਰੀ ਲਾਤੀ ਹੈ ਘਿਓ ਦੀ। ਵਾਹ ਜੀ ਵਾਹ।
ਹਾਂਜੀ।
ਲਓ ਜੀ ਭਾਜੀ, ਇੱਧਰ ਵੀ ਮੈਨੂੰ ਲੱਗਦਾ ਦਾਰਾ ਸਿੰਘ ਤੁਸੀਂ ਬਣਾ ਦੇਣਾ ਪਹਿਲਾਂ ਹੀ, ਥਾਲੀ ਤੋਂ ਪਹਿਲਾਂ ਹੀ ਹੈ।
ਬਿਲਕੁਲ ਜੀ ਬਿਲਕੁਲ, ਵਧੀਆ ਚੀਜ਼ ਖਵਾਉਣੀ ਹੈ।
ਸਹੀ ਹੈ ਜੀ, ਸਹੀ ਆ। ਇਹਦਾ ਰਸ਼ ਚੈੱਕ ਕਰੋ ਜੀ, ਪੂਰੀਆਂ ਰੌਣਕਾਂ ਲੱਗੀਆਂ ਇਹਨਾਂ ਦੀ ਕਾਰਟ ਦੇ ਉੱਪਰ। ਤੇ ਲਓ ਜੀ, ਬਾਕੀ ਟਿੱਕੀ ਵੀ ਆ ਗਈ ਜੀ ਪਰੌਂਠੇ ਦੇ ਉੱਪਰ।
ਇੱਕ ਪਰੌਂਠੇ ਤੇ ਪੂਰੀ ਟਿੱਕੀ ਲੱਗਦੀ ਆਪਣੀ।
ਸਹੀ ਹੈ ਜੀ, ਸਹੀ ਆ। ਤੇ ਇਹਦਾ ਰੇਟ ਕੀ ਰੱਖਿਆ ਜੀ ਤੁਸੀਂ?
40 ਰੁਪਏ।
40 ਰੁਪਏ।
ਹਾਂਜੀ, ਆ ਪਰੌਂਠਾ ਆਪਣਾ ਰੈਡੀ ਹੈ। ਇਹ 'ਚ ਅਜੇ ਆਪਣਾ ਆ
ਠੀਕ ਹੈ ਜੀ।
ਆ ਗਿਆ ਜੀ ਵਾਈਟ ਮੱਖਣ।
ਵਾਈਟ ਮੱਖਣ।
ਵਾਹ ਜੀ ਵਾਹ, ਇਹ ਮੱਖਣ ਆ ਗਿਆ ਜੀ ਉੱਪਰ।
ਹਾਂਜੀ,
ਤੇ ਇਹਦਾ ਕੀ ਰੇਟ ਕੀ ਹੈ ਇਹਦਾ?
ਇਹਦਾ ਆਪਾਂ ਜ਼ਿਆਦਾ ਨਹੀਂ ਲੈਂਦੇ, ਖਾਲੀ 10 ਰੁਪਏ।
ਠੀਕ ਹੈ ਜੀ, ਠੀਕ ਆ,
ਐਕਸਟਰਾ 10 ਰੁਪਏ।
ਠੀਕ ਆ ਜੀ। ਇਹ 40 ਰੁਪਏ ਹੋ ਗਏ ਟੋਟਲ ਹਨਾ?
ਵਾਈਟ ਮੱਖਣ ਅੱਖਰ ਕੋਈ ਲੈ। 60 50 ਰੁਪਏ ਹੋ ਗਏ ਟੋਟਲ।
50 ਰੁਪਏ ਹੋ ਗਏ।
ਹਾਂਜੀ।
ਠੀਕ ਆ ਜੀ, ਠੀਕ ਹੈ। ਪੈਂਦੀ ਜੇ।
ਆਪਾਂ ਸ਼ਹੀਦਾਂ ਸਾਹਿਬ ਤੋਂ ਜਦੋਂ ਆਪਾਂ ਗਰਵਾਲੀ ਗੇਟ ਵੱਲ ਆਉਣਾ ਜੀ, ਤੇ ਸੀ ਡਿਵੀਜ਼ਨ ਥਾਣੇ ਸਾਹਮਣੇ ਦਰਗਾਹ ਹੈਗੀ ਹੈ ਪੰਜ ਪੀਰ ਦੀ, ਉਹਦੇ ਨਾਲ ਹੀ ਆਪਣੀ ਕਾਰਟ ਲੱਗੀ ਹੋਈ ਜੀ।
ਠੀਕ ਆ ਜੀ, ਸਹੀ ਹੈ ਜੀ।
ਤੇ ਤੁਹਾਨੂੰ ਇੱਥੇ ਖਾਣ ਨੂੰ ਵੀ ਵਧੀਆ ਮਿਲੂਗਾ ਤੇ ਪੀਣ ਨੂੰ ਵਧੀਆ ਮਿਲੂਗਾ।
ਇਹ ਆਪਣਾ ਫੋਨ ਨੰਬਰ ਭਾਜੀ ਦੱਸ ਦੇ ਦਿਓ ਜੀ ਵੀਡੀਓ 'ਚ।
ਫੋਨ ਨੰਬਰ 6361067154।